ਭਾਈ ਤੇਨ ਮਕਾਨ ਬਣਾ ਲੇ ਆਪਾਂ ਨੇ ਗਰਮੀ ਤੋਂ ਬਚਾਈ ਗਿਤੇ ਨੇ AC ਲਵਾ ਲੇ ਪੱਖੇ ਚਲਾ ਲੇ ਉਪਾਏ ਕਰਦੇ ਆ ਇਹ ਤਾਂ ਕੋਈ ਉਪਾਏ ਨਹੀਂ ਹੋ ਸਕਦਾ ਪਰਮੇਸ਼ਰ ਤੋਂ ਕੋਈ ਨਹੀਂ ਉਪਾਏ ਹੋ ਸਕਦਾ ਕਦ ਜੁਨਾ ਹੋਦੋ ਪਾਏ ਫਿਰ ਕੀ ਕਿਆ ਕਹਿੰਦੇ ਬਲ ਹੋ ਆ ਬੰਦਨ ਛੁੱਟੇ ਆ ਫਿਰ ਅਤਲ ਬਲ ਹੋ ਜਾਊਗਾ ਜਿੱਦਣ ਬਲ ਹੋ ਗਿਆ ਬੰਦਨ ਛੁੱਟ ਜਾਣਗੇ ਬੁੱਧ ਬਲ ਪੈਦਾ ਕਰੋ ਫਿਰ ਇਕਤਾ ਪੈਦਾ ਕਰੋ ਤੇ ਤਰ ਬੰਦੀ ਜਦਨ ਇਕਤਾ ਹੋਗੀ ਜੇ ਸਾਰਾ ਮੁਲਕ ਇੱਕ ਜਗ੍ਹਾ ਮੁਠੀ ਚ ਹੋਵੇ ਜੇਰਾ ਮੁਲਕ ਇੱਕ ਜਗ੍ਹਾ ਮੁਠੀ ਬੰਗੂ ਹੋਵੇ ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਇਸرائیਲ ਐਨਾ ਕੁ ਮੁਲਕ ਹੈ ਵਕਤ ਪਾਇਆ ਭੀ ਇਕਤਾ ਇਕਤਾ ਸ਼ਕਤੀ ਹੈ ਬਲ ਹੋਆ ਫਿਰ ਬਲ ਹੋ ਜਾਊਗਾ ਬੰਦਨ ਛੁੱਟੇ ਬੰਦਨ ਛੁੱਟ ਜਾਣਗੇ ਉਹ ਅਤੁੱਲ ਵਾਲਾ ਹੈ ਉਹ ਗੱਲ ਹੈ ਸਭ ਕੁਝ ਹੋਤਾ ਪਾਇ ਸਰਾ ਪਾਇ ਹੋ ਜੂ ਪਰ ਉਪਾਇ ਕਿਵੇਂ ਹੋਗਾ ਇਕਤਾ ਜੂਗਾ ਪਾਇ ਇਕਤਾ ਦੇ ਬਿਨਾ ਪਾਇ ਨਹੀਂ ਹੈ ਇਕਤਾ ਆਪਣੀ ਮਰਜ਼ੀ ਨਾਲ ਨਹੀਂ ਹੁੰਦੀ ਆਪਣੇ ਮਰਜ਼ੀ ਛੱਡ ਕੇ ਇਕਤਾ ਹੁੰਦੀ ਹੈ ਇਕਤਾ ਚ ਸਭ ਦੀ ਮਰਜ਼ੀ ਸਭ ਦੀ ਮਰਜ਼ੀ ਚ ਪਰਮੇਸ਼ਰ ਦੀ ਮਰਜ਼ੀ ਹੈ ਜਿੱਦਾਂ ਪਰਮੇਸ਼ਰ ਦੀ ਮਰਜ਼ੀ ਸਭ ਦੀ ਮਰਜ਼ੀ ਹੈ ਸਭ ਦੀ ਮਰਜ਼ੀ ਦੀ ਪਰਮੇਸ਼ਰ ਦੀ ਮਰਜ਼ੀ ਹੈ ਜੇ ਸਭ ਦੇ ਮਰਜ਼ੇ ਇੱਕ ਥਾਂ ਹੋਣੀ ਹੋ ਉਦੋਂ ਪਰਮੇਸ਼ਰ ਦੀ ਮਰਜ਼ੀ ਹੈ ਸਭ ਦੇ ਅੰਦਰ ਹੈ ਆਪਣੀ ਆਪਣੀ ਮਰਜ਼ੀ 'ਚ ਪਰਮੇਸ਼ਰ ਦੀ ਮਰਜ਼ੀ ਨਹੀਂ ਹੁੰਦੀ ਜਿੱਤੇ ਆਪਣੀ ਆਪਣੀ ਮਰਜ਼ੀ ਹੈ ਉਦੋਂ ਇੱਕ ਤਾਂ ਨਹੀਂ ਹੋ ਸਕਦੀ ਕਿਸੇ 'ਚ ਨਹੀਂ ਹੋ ਸਕਦੀ ਜਿੱਤੇ ਆਪਣੀ ਆਪਣੀ ਮਰਜ਼ਾ ਹੈ ਇੱਕ ਤਾਂ ਨਹੀਂ ਹੋ ਸਕਦੀ ਜੇ ਹੁਕਮ ਲੈ ਵਿੱਚ ਪਾਣੇ ਸਾਰੇ ਚੈਨਲ ਦਿੱਤਾ ਹੋ ਸਕਦੀ ਸਾਰੀ ਵਰਲਡ ਵੀ ਹੋ ਸਕਦੀ ਕੋਈ ਝਗੜਾ ਹੀ ਨਹੀਂ ਇਹ ਤਾਂ ਇਹ ਤਾਂ ਪਹਿਲਾਂ ਵੀ ਜਵਾਲਾਲ ਵੀ ਕਹਿੰਦਾ ਸੀ ਝਗੜਾ ਨਹੀਂ ਪਰ ਉਹਨੇ ਦੱਸਿਆ ਜਿਵੇਂ ਕਿਵੇਂ ਹੋ ਉਹਨੂੰ ਕਿਹੜਾ ਪਤਾ ਸੀ ਉਹਨੂੰ ਧਰਮ ਦਾ ਕੀ ਗਿਆਨ ਸੀ ਦੱਸਿਆ ਨਹੀਂ ਵੀ ਐਕਦਾ ਹੋ ਗਿਰਨ ਬਹੁਤ ਮਗਾਦੀ ਨੇ ਸੈਨ ਉਹਨਾਂ ਨੂੰ ਕਿਹੜਾ ਧਰਮ ਦਾ ਉਹਦਾ ਧਰਮ ਨੂੰ ਮੰਨਦੇ ਹੀ ਨਹੀਂ ਸੀ ਧਰਮ ਦੇ ਵਿਰੋਧੀ ਸੀ ਉਹ ਤਾਂ ਇਹ ਤਾਂ ਇਹ ਜਿਹੜੇ ਵਕੀਲ ਹੁੰਦੇ ਨੇ ਪੜ੍ਹ ਲੈਣ ਦੇ ਵਿਦਵਾਨ ਉਹ ਧਰਮ ਦੇ ਵਿਰੋਧੀ ਹੁੰਦੇ ਨੇ ਇਹ ਤਾਂ ਕਹਿੰਦੇ ਜੋ ਸਾਨੂੰ ਅਗਲਾ ਕਿਸੇ ਨੂੰ ਨਹੀਂ ਇਹ ਥੋੜੀ ਬੁੱਧੀ ਵਾਲੇ ਹੁੰਦੇ ਰ ਹੰਕਾਰ ਹੋ ਜਾਂਦਾ ਇਹ ਤਾਂ ਇਹ ਥੋੜੇ ਕਹਿੰਦਾ ਹੰਕਾਰ ਹੋ ਜਾਂਦਾ ਲਖਾ ਹੋ ਜਾਂਦਾ ਚਾਈਨਾ ਦੇਖਦਾ ਕਹਤੇ ਉੱਤੇ ਇੱਕੋ ਦੂਜੀ ਦੂਜੀ ਤੇ ਲਿਪਾਇਦਾ ਹੁੰਦੇ ਤੀ ਹੁੰਦੇ ਅਜਿਹੜੀ ਆ ਨਾ ਬੋਲਣ ਦੀ ਕਹਿੰਦੇ ਨੇ ਆਜ਼ਾਦੀ ਏਕਤਾ ਦੀ ਪੈਦਾ ਹੁੰਦੀ ਕਦੇ ਵੀ ਇਹ ਰਾਖਸ਼ੀ ਵਰਤੀ ਦੀ ਗੱਲ ਐ ਬੋਲ ਬੋਲਣ ਦੀ ਜਦ ਜਿਹੜੀ ਤੇ ਰਾਖਸ਼ੀ ਵਰਤੀ ਦੀ ਐ ਇਹ ਬੋਲਤੀ ਬੰਦ ਕਰਦਾ ਬੋਲਦੀ ਕੁਰਬਾਨੀ ਬੰਦਦੀ ਬੋਲਤੀ ਬੰਦ ਕਰਦੀ ਐ ਬੋਲੋ ਤਾਂ ਅਗਲ ਦੀ ਗੱਲ ਬੋਲੋ ਨਹੀਂ ਚੁੱਪ ਰਹੋ ਜਸੂ ਭਾਈ ਕਰੋ ਜੋ ਬੋਲਦੇ ਹੂ ਵੀ ਠੀਕ ਹੈ ਤੁਹਾਡੀ ਗੱਲ ਕੁਝ ਵੀ ਬੋਲਣਾ ਜਿਹੜਾ ਕੋਈ ਕੁਝ ਵੀ ਬੋਲਦੇ ਹੋ ਜਾਂਦੀ ਏ ਇਹ ਗਲਤ ਹੈ ਇਹਦਾ ਇਹਦਾ ਸਾਰੇ ਸ਼ਰਨਾਰਥ ਦਾ ਘਰ ਹੈ ਤੇ ਝਗੜੇ ਦਾ ਘਰ ਇਹ ਬਦਵਾਨਾਂ ਦੇ ਦਿਮਾਗ ਦੀ ਗੱਲ ਹੈ ਬੋਲਣ ਦੀ ਜਾਂਦੀ ਬੋਲਣ ਦੀ ਜਾਂਦੀ ਕਿ ਮੈਂ ਹਜੂਗੀ ਤੂੰ ਸੁਪਰੀਮ ਕੋਰਟ ਦੇ ਦਰਜ ਜਾ ਕੇ ਕਾਣਾ ਕੱਢਣ ਲੱਗ ਜਾ ਬੋਲਣ ਦੀ ਜਾਂਦੀ ਏ ਸਾਨੂੰ ਵਿਭਿਦਾ ਜਾਂਦੀ ਕਿ ਊਰਜਾ ਤਾਂ ਜਿਆਦਾ ਜਾਂਦੀ ਪਾੜ ਲੂਗਾ ਬੋਰਡ ਦੇ ਖਿਲਾਫ ਕਿਉਂ ਕੋਈ ਬੋਲ ਸਕਦਾ ਉੱਥੇ ਆਜ਼ਾਦੀ ਕਿੱਥੇ ਗਈ ਆਜ਼ਾਦੀ ਕਿੱਥੇ ਸੀ ਵੀ ਬੋਲ ਸਕਦਾ ਕੋਈ ਬੋਰਡ ਦੇ ਖਿਲਾਫ ਕੰਨਾਮੋ ਕੋੜ ਲੱਗ ਜਾਂਦਾ ਆਜ਼ਾਦੀ ਕਿਥੇ ਹੱਦ ਤੱਕ ਹੈ ਆਜ਼ਾਦੀ ਸਾਫ ਦੇ ਦੈਰੇ ਛੱਗ ਕੇ ਸਾਫ ਦੇ ਦੈਰੇ ਤੇ ਆਜ਼ਾਦੀ ਹੈ ਸ਼ਰਾਰਤ ਜਿੱਥੇ ਪੈਦਾ ਕਰਨੀ ਉੱਥੇ ਆਜ਼ਾਦੀ ਨਹੀਂ ਹੈ ਸ਼ਰਾਰਤ ਦੇ ਪਾਸੇ ਕੋਈ ਆਜ਼ਾਦੀ ਨਹੀਂ ਹੈ ਕਰੇਸ ਪੈਦਾ ਕਰਨ ਵਾਲੇ ਜਿਹੜੀ ਗੱਲਾਂ ਕਰੇਸ ਪੈਦਾ ਹੁੰਦਾ ਉਹ ਤੇ ਸ਼ਕਤੀ ਹੋਣੀ ਚਾਹੀਦੀ ਹੈ ਜੇ ਇਹ ਕਾਨੂੰਨ ਬਣ ਜਾਣਗੇ ਫੇਰ ਰਾਜਾਂ ਦੇ ਰਾਜੇ ਕਾਨੂੰਨ ਹੁੰਦੇ ਸੀ ਰਾਜਾਂ ਦੇ ਰਾਜ ਇੱਕ ਤਰ੍ਹਾਂ ਸਾਰੀ ਨੂੰ ਕੈਦ ਹੋ ਜਾਂਦੀ ਸੀ ਜਿਹੜੀ ਝੂਠੀ ਹੈ ਗਵਾਹ ਵੀ ਕੈਦ ਵਕੀਲ ਵੀ ਕੈਦ ਇੱਕ ਤਰ੍ਹਾਂ ਕੈਦ ਇੱਕ ਤਰ੍ਹਾਂ ਉਹ ਕੇਸ ਨਹੀਂ ਸੀ ਜਾਂਦੇ ਹੁਣ ਕੀ ਹੈ ਸਾਰੇ ਦਾ ਇਸ਼ਾਰਾਤੀ ਇਸ਼ਾਰਾਤੀ ਹੈ ਕੌਣ ਨੇ ਮਕਾਲੇ ਦਾ ਲੋਕਾਂ ਨੂੰ ਲੁੱਟਣ ਦਾ ਪੇਸ਼ਾ ਲੋਕਾਂ ਨੂੰ ਲੁੱਟਣ ਦਾ ਪੇਸ਼ਾ ਬਕਾਲ ਦੌਰ ਕੁਛ ਨਹੀਂ ਹੈ। ਜਦੋਂ ਆਨੇ ਆਪਣੇ ਆਪਣੇ ਥ੍ਰੀਕਰਾਂ ਲੋਕਾਂ ਦੀ ਜੇਬਾਂ ਚੋਂ ਪੈਸੇ ਖੋਈ ਜਾਂਦੇ ਨੇ। ਉਹ ਇਹਨਾਂ ਨੇ ਕਰਨਾ ਇਨਸਾਫ। ਹਾਂ। ਦਾਨ ਵੀ ਪ੍ਰਕਰਖਣੀ ਦਾਨ ਵੀ ਪ੍ਰਕਰਖਣੀ ਜਿਹੜੇ ਦਾਨਵਲੇ ਨੇ ਇਹਨਾਂ ਨੂੰ ਮਕਾਬਕਾ ਦੂਰ ਮਾਰਦੀ ਹੈ ਆਪਣੇ ਰੜੇ ਨਹੀਂ ਆਉਂਦੇ ਦਾਨੋਂ ਨਹੀਂ ਰੜੇ ਆਉਂਦੇ ਦੇ। ਨਰਵਤ ਇਹਦੇ ਡੇੜੇ ਆਉਂਦਾ ਨਾ ਗੁਰਬਖਸ਼ ਪੜੇ ਆਦਮੀ ਡੇੜੇ ਆ ਸਕਦੇ ਤੇ ਪਰੇ ਦੂਰ ਸੇ ਕਹਿੰਦੇ ਪੜਿਆਂ ਨੂੰ ਤੇ ਤੋ ਉਹ ਡੇੜੇ ਵੀ ਨਹੀਂ ਆਉਲ ਡੇੜੇ ਜਿਵੇਂ ਪੜੇ ਆਦਮੀ ਦਾ ਪਰਖੋ ਦਾ ਪ੍ਰਕਾਰ ਖੜੀਦਾ ਮਤਲਬ ਹੈ ਜੇ ਰਣਜੀਤ ਸਿੰਘ ਨੂੰ ਇਨੀ ਅਕਲ ਹੁੰਦੀ ਡੋਗਰਾ ਨੂੰ ਲੜੇ ਕਾਉਂਦਾ ਆ ਬੁੱਧੀ ਨਹੀਂ ਸੀ ਰਣਜੀਤ ਸਿੰਘ ਕੋਲ ਕਾਲੀ ਭੂ ਲੋਧਾ ਨੇੜੇ ਕਿਉਂ ਆ ਗਿਆ ਉਹ ਪੜ ਆਦਮੀ ਕਿਉਂ ਆ ਗਿਆ ਉਹਦੇ ਨਾਲੇ ਤੇੜੇ ਸਾਰੇ ਹੋ ਰਿਹਾ ਹੈ ਮੇਰਾ ਦਰਖਾ ਦੇ ਲੜਵਲੇ ਇਹਦੇ ਆਲੇ-ਆਲੇ ਕੌਣ ਤੇ ਰੀਸਨ ਤੇ ਆਲੇ-ਆਲੇ ਕੌਣ ਤੇ ਸਾਰੇ ਚੋਰ ਠੱਗ ਤੇ ਵਿਸ਼ਵਾਸ ਘਾਤੀ ਦੇ ਯਾ ਯਾ ਉਹ ਸੀ ਹੋ ਜੇ ਉਹ ਸੀ ਇਹ ਬੁੱਧੀ ਨੇ ਜਿਹੜੇ ਜੀਸੂ ਕੋਲ ਇਹ ਉਹਨ ਦਿਓ ਜਿਹੜੇ ਕੰਮ ਕੀਤੇ ਨੇ ਕੰਮ ਨਹੀਂ ਸੀ ਕੋਈ ਵੀ ਨਹੀਂ ਸਿਕਰਦਾ ਫਿਰ ਇਹ ਕਹਿੰਦਾ ਜੀ ਖਾਲਸੇ ਦਾ ਰਾਸ ਦੀ ਸਿਕਰ ਆਸਦੀ ਜੇ ਜੇ ਤੁਸੀਂ ਖਾਲਸੇ ਹੋ ਜਾਂ ਜੇ ਜੇ ਰਣਜੀਤ ਸਿੰਘ ਸਿੱਖੀ ਹੋ ਜਾਂ ਤੁਸੀਂ ਜਿਹੜੇ ਰਣਜੀਤ ਸਿੰਘ ਨੂੰ ਖਾਲਸੇ ਦਾ ਰਾਸ ਸਮਝਦੇ ਨੇ ਉਹ ਵਿਦਵਾਨ ਹੋ ਸਕਦੇ ਨੇ ਪਰ ਵਿਦਵਾਨ ਨਹੀਂ ਹੋ ਸਕਦੇ ਉਹਨਾਂ ਨੂੰ ਕੀ ਪਤਾ ਖਾਲਸਾ ਕੀ ਹੁੰਦਾ ਜਿੱਦਾਂ ਸਿੱਖੀ ਦਾ ਨੁਕਸਾਨ ਰਣਜੀਤ ਸਿੰਘ ਨੇ ਕੀਤਾ ਕਿਸੇ ਨੇ ਨਹੀਂ ਕੀਤਾ ਉਹ ਵਿਦਵਾਨ ਨਹੀਂ ਕਰ ਸਕਿਆ ਉਹਨਾਂ ਨੂੰ ਸਾਹਿਬ ਵਿਰੋਧੀ ਨਹੀਂ ਨੁਕਸਾਨ ਕਰ ਸਕਦਾ ਉਹਦਾ ਬਈ ਜਹਾਜ਼ ਆਪਣਾ ਜਹਾਜ਼ ਆਪਣਾ ਦੁਸ਼ਮਣ ਕੋਈ ਆਵੜਿਆ ਦੁਸ਼ਮਣ ਦਾ ਰਲਿਆ ਹੋਇਆ ਆਦਮੀ ਉਹ ਨੁਕਸਾਨ ਕਰ ਸਕਦਾ ਸਾਡੇ ਵਿੱਚ ਆ ਕੇ ਉਹ ਬਾਹਰ ਬੈਠਾ ਆਦਮੀ ਤਾਂ ਨੁਕਸਾਨ ਜਦ ਕਰੂ ਜਿਹੜਾ ਵਿੱਚ ਘਰ ਚ ਬੈਠਾ ਨੁਕਸਾਨ ਤਾਂ ਉਹਨੇ ਕਰਨਾ ਬੇੜਾ ਹੀ ਤੁਸੀਂ ਉਹਨਾਂ ਨਾਲ ਪਰ ਲਿਆ ਸਾਰੇ ਸਨਾਤਰੀ ਪਰ ਲੈ ਇਕੱਠੇ ਕਰ ਲੈ ਵਿੱਚ ਉਹਨਾਂ ਨੇ ਆਪਣੇ ਘਰ ਤੇ ਸਾਰੀ ਪਾਵਨ ਵਾਲੀ ਗੁਰਦਾਰੇ ਹੜ੍ਹ ਦੇਉਣਾ ਜੱਤੀ ਕੇਰੇ ਅ ਗੁਰਦਾਰੇ ਸਨਾਤਨੀ ਮਤ ਦੇ ਹੱਥੇ ਨਹੀਂ ਜੱਦੇ ਹੀ ਲਏ ਹੋਏ ਇਹਨਾਂ ਨੂੰ ਬੜਾ ਪਤਾ ਸਿੱਖਾੜੂ ਕਿਸ ਸਨਾਤਨੀ ਕੀ ਹੁੰਦੀ ਹੈ ਆਹ ਤਾਂ ਸਨਾਤਨ ਮਤ ਚੱਲਦੀ ਹੈ ਕਿਸੇ ਰਗਾ ਤਰੀਕੇ ਨਾਲ ਗੁਰਦਾਰੇ ਜੁਣ ਤੱਕ ਆਇਆ ਅਰਥ ਕਿੱਥੇ ਗਏ ਆਇਆ ਅਰਥ ਕਿੱਥੇ ਗਏ ਹਾਂ ਉਹ ਸਨਾਤਨ ਮਤ ਨਾਲ ਈਰਖਾ ਜ਼ਰੂਰ ਕਰਦੇ ਨੇ ਬੁਰਾ ਜ਼ਰੂਰ ਮੰਨਦੇ ਨੇ ਪਰ ਮਤ ਸਨਾਤਨੀ ਦੇ ਕੋਲ ਈਰਖਾ ਤਾਂ ਹੈ ਨਾ ਜੇ ਸਨਾਤਨੀ ਬਤ ਹੈ ਜਿਦ ਨਾ ਮਾਤਾ ਜੂਰ ਖਬੀ ਹਟ ਜੂ ਸੇ ਇਰਖਾਨ ਦੀ ਕੀ ਲੋੜ ਹੈ ਤੁਹਾਨੂੰ ਕਰਨ ਦੀ ਕਿਸੇ ਨੂੰ ਜ਼ਬਰਦਸਤਾਂ ਦੀ ਕੀ ਲੋੜ ਪਈ ਮਤ ਪਛਾੜਣ ਦੀ ਲੋੜ ਹੈ ਇਰਖਾਨ ਦੀ ਲੋੜ ਦੀ ਆਪਣਾ ਪਛਾੜਣ ਦੀ ਲੋੜ ਉਹ ਤੁਸੀਂ ਨਫ਼ਰਤ ਕਰਦੇ ਹੋ ਨਫ਼ਰਤ ਉਹਦੇ ਵਿੱਚ ਹੈ ਮਾਤੇ ਸਾਡੇ ਵਾਲੀ ਮੰਤ ਦਾ ਨਫ਼ਰਤ ਤੁਸੀਂ ਖਾਉਂਦੀ ਹੋ ਨਹੀਂ ਹੈ ਜੇ ਸਿੱਖੋ ਮੇਰੇ ਨਫ਼ਰਤ ਤੁਹਾਡੇ ਜੁ ਹੁੰਦੀ ਹੋਲ ਕੋਈ ਤੁਹਾਡੇ ਕੋ ਮਤ ਹੋਈ ਹੈ ਮਨ ਖਾਂਦੇ ਹੋਈ ਕੋਈ ਨਹੀਂ ਗੋਡਾਣਾ ਨਿਕਾਣਾ ਪੀਣਾ ਗੋੜ ਖਾਣ ਜੇ ਇਹਨੂੰ ਬਤੂ ਓੜਾਣਾ ਘਾਹੀਏ ਗਡਾਣਾ ਦਾ ਪੀਣਾ ਨਹੀਂ ਹੋ ਤਾਂ ਗੋਡਾੜੇ ਤੋਂ ਨਫਰਤਾ ਗੋੜ ਖਾਂਦੇ ਗੰਤਾ ਕੋਈ ਹੈ ਗੋੜ ਖਾਣਾ ਗੋਡਾਣਾ ਤੋਂ ਪ੍ਰਹੇਜ ਰੱਖਣਾ ਉਹ ਗੋੜ ਖੋਲ ਕੇ ਪਾਣੀ ਗਡਾਣਾ ਬਣ ਜਾਂਦਾ ਜਿਹਾ ਸਦਾ ਗੋੜ ਖਾ ਲਿਆ ਉਹ ਸਿੱਧਾ ਗੋੜ ਖਾਣੇ ਉਹ ਤੁਸੀਂ ਗੁਰਦਾਰੇ ਚ ਸੁਨਾਸਰੀ ਬੱਤ ਗੁਡਾਣਾ ਦੀ ਸਾਖੀ ਨਹੀਂ ਸੁਣ ਸਾਖੀ ਉਹਨਾਂ ਦੀ ਗੁਡਾਣਾ ਹੋਰ ਕੀ ਆ ਉਹ ਜੇ ਰਮੈਣੇ ਸੁਣਨੇ ਗੁਡਾਣਾ ਹੋ ਇਹ ਗੱਲਾਂ ਮਹਾ ਭਾਰਤ ਵੀ ਸੁਣਨੇ ਗੁਡਾਣਾ ਹੋ ਅਰੇ ਸਿੱਧਾ ਗੋੜ ਖਾਈ ਜਾਂਦੇ ਉਹ ਗੁੜਗੀਆਂ ਚਾਰ ਪਦਾਰਥੋਂ ਨਾਲੇ ਨੇ ਤੁਹਾਡੇ ਕੋਲ ਚਾਰੇ ਜੋ ਗੋਣਾਂ ਨਾਲੇ ਨੇ ਤੁਹਾਡੇ ਕੋਲ ਸਰਪੰਨਨ ਕੋਲੋਂ ਨਾਲੇ ਨੇ ਤੁਹਾਡੇ ਕੋਲ ਪੁਰਾਣਾ ਬੋਲਣਾ ਲੋਟੇ ਪੁਰਾਣਾ ਬੋਲਣਾ ਲੋਟੇ